ਨਵੇਂ ਬਣੇ ਅਕਾਲੀ ਦਲ ਦੇ ਪ੍ਰਧਾਨ gyani harpreet singh ਨੂੰ ਲੈ ਕੇ ਸਰਬਜੀਤ ਸਿੰਘ ਝਿੰਜਰ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਵੱਡੇ ਇਲਜ਼ਾਮ gyani harpreet singh ਤੇ ਲਗਾਏ ਨੇ। ਦਰਅਸਲ ਸਰਬਜੀਤ ਸਿੰਘ ਝਿੰਜਰ ਨੇ ਆਪਣੇ ਫੇਸਬੁੱਕ ਅਕਾਊਂਟ ਤੇ gyani harpreet singh ਦੀਆਂ ਕੁਝ ਫੋਟੋਆਂ ਅਪਲੋਡ ਕੀਤੀਆਂ ਨੇ। ਫੋਟੋਆਂ ਨੂੰ ਅਪਲੋਡ ਕਰਨ ਤੋਂ ਬਾਅਦ ਆਰਐਸਐਸ ਦੇ ਨਾਲ ਯਾਰੀ ਹੋਣ ਦਾ ਦਾਅਵਾ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਸਰਬਜੀਤ ਸਿੰਘ ਝਿੰਜਰ ਨੇ ਇਹਨਾਂ ਫੋਟੋਆਂ ਨੂੰ ਅਪਲੋਡ ਕਰਦਿਆਂ ਸਾਰ ਇਹ ਲਿਖਿਆ ਕਿ ਹਰਪ੍ਰੀਤ ਸਿੰਘ ਦੀ ਦਿੱਲੀ ਦੇ ਨਾਲ ਯਾਰੀ ਫਿਰ ਹੋਈ ਬੇਨਕਾਬ, ਅਖਵਾਉਣਾ ਅਕਾਲੀ ਫੂਲਾ ਸਿੰਘ ਤੇ ਰਾਤ ਦੇ ਹਨੇਰਿਆਂ ਦੇ ਵਿੱਚ ਮੀਟਿੰਗਾਂ ਕਰਨੀਆਂ ਆਰਐਸਐਸ ਏਜੰਟਾਂ ਦੇ ਨਾਲ। ਮੋਹਾਲੀ ਦੇ 5 ਸਟਾਰ ਹੋਟਲ 'ਚ ਰਾਤ ਦੇ 11 ਵਜੇ ਹੋਈ ਮੀਟਿੰਗਾਂ ਦੀਆਂ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ gyani harpreet singh ਕੁਝ ਵਿਅਕਤੀਆਂ ਦੇ ਨਾਲ ਬੈਠੇ ਨਜ਼ਰ ਆ ਰਹੇ ਨੇ ਤੇ ਇਹ ਮੀਟਿੰਗ ਰਾਤ ਦੇ 11 ਵਜੇ ਦੀ ਦੱਸੀ ਜਾ ਰਹੀ ਹੈ, ਜਿੱਥੇ ਮੋਹਾਲੀ ਦੇ ਹੋਟਲ ਦੇ ਵਿੱਚ gyani harpreet singh ਇਹਨਾਂ ਵਿਅਕਤੀਆਂ ਦੇ ਨਾਲ ਮਿਲੇ। ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ, ਕਿਉਂਕਿ ਸਰਬਜੀਤ ਸਿੰਘ ਝਿੰਜਰ ਨੇ ਪਹਿਲਾਂ ਫੇਸਬੁੱਕ ਪੋਸਟ ਪਾ ਕੇ ਇਹ ਵੀ ਕਿਹਾ ਸੀ ਕਿ ਜਲਦ ਹੀ ਇੱਕ ਵੱਡਾ ਖੁਲਾਸਾ ਕਰਾਂਗੇ, ਤਾਂ ਨਿਸ਼ਾਨਾ ਹਰਪ੍ਰੀਤ ਸਿੰਘ ਧੜੇ ਤੇ ਸਾਧਿਆ ਗਿਆ, ਕਿਉਂਕਿ ਜਿਸ ਤਰੀਕੇ ਦੀਆਂ ਇਹ ਫੋਟੋਆਂ ਅਪਲੋਡ ਕੀਤੀਆਂ ਨੇ ਤਾਂ ਸਿੱਧੇ ਤੌਰ ਤੇ ਆਰਐਸਐਸ ਦੇ ਨਾਲ ਮਿਲੇ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਕਿਉਂਕਿ ਇਸ ਤੋਂ ਪਹਿਲਾਂ ਵੀ gyani harpreet singh ਤੇ ਇਹ ਵੱਡੇ ਇਲਜ਼ਾਮ ਲਗਾਏ ਜਾਂਦੇ ਰਹੇ ਨੇ ਕਿ gyani harpreet singh ਦੀ ਦਿੱਲੀ ਵਾਲਿਆਂ ਦੇ ਨਾਲ ਸਿੱਧੀ ਯਾਰੀ ਹੈ, ਏਜੰਸੀਆਂ ਦੇ ਕਹਿਣ ਤੇ gyani harpreet singh ਚੱਲਦੇ ਨੇ। ਤੇ ਇਹ ਵੀ ਇਲਜ਼ਾਮ ਸੁਖਬੀਰ ਧੜੇ ਦੇ ਵੱਲੋਂ ਲਗਾਏ ਗਏ ਸਨ ਕਿ ਜੋ ਨਵਾਂ ਅਕਾਲੀ ਦਲ ਬਣਿਆ ਉਸ ਦੇ ਪ੍ਰਧਾਨ gyani harpreet singh ਬਣੇ ਨੇ, ਉਹ ਵੀ ਏਜੰਸੀਆਂ ਦੇ ਤੇ ਆਰਐਸਐਸ ਦੇ ਕਹਿਣ ਤੇ ਹੀ ਬਣੇ ਨੇ। ਤਾਂ ਹੁਣ ਇੱਕ ਵੱਡਾ ਇਹ ਜੋ ਦਾਅਵਾ ਕੀਤਾ ਗਿਆ, ਖੁਲਾਸਾ ਕੀਤਾ ਗਿਆ, ਸਰਬਜੀਤ ਸਿੰਘ ਝਿੰਜਰ ਨੇ ਜੋ ਵੱਡੇ ਇਲਜ਼ਾਮ gyani harpreet singh ਤੇ ਲਗਾਏ ਨੇ, ਇਹ ਵਿਵਾਦ ਲਗਾਤਾਰ ਪੰਥਕ ਸਿਆਸਤ ਦੇ ਵਿੱਚ ਭਖਦਾ ਦਿਖਾਈ ਦੇ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਫੋਟੋਆਂ ਦੇ ਵਾਇਰਲ ਹੋਣ ਤੋਂ ਬਾਅਦ ਹੁਣ gyani harpreet singh ਧੜੇ ਦੇ ਵੱਲੋਂ ਵੀ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ ਹੈ। ਉਹਨਾਂ ਨੇ ਫੇਸਬੁੱਕ ਪੋਸਟ ਵਿੱਚ ਲਿਖਿਆ ਕਿ ਸੁਖਬੀਰ ਸਿੰਘ ਬਾਦਲ ਦੀ ਟੀਮ ਕਿਉਂ ਬੁਖਲਾਈ ਹੈ, ਜੋ ਫੋਟੋ ਜਾਰੀ ਪਾ ਕੇ ਹੱਲਾ ਕੀਤਾ ਜਾ ਰਿਹਾ ਹੈ, ਇਹ ਵੀ ਸੁਣ ਲਓ। ਉਹਨਾਂ ਨੇ ਲਿਖਿਆ ਕਿ ਇਹ gyani harpreet singh ji ਦਾ ਪੁਰਾਣਾ ਵਾਕਫ ਅਮਰੀਕਾ ਦਾ ਕਾਰੋਬਾਰੀ ਹੈ, ਇਕੱਠੇ ਖਾਣਾ ਖਾ ਰਹੇ ਹਾਂ, ਕਾਫੀ ਦੇਰ ਤੋਂ ਮਿਲੇ ਨਹੀਂ ਸੀ, ਸਬੱਬ ਬਣਿਆ ਤੇ ਮੋਹਾਲੀ ਇਕੱਠੇ ਹੋ ਗਏ, ਸਾਰੇ ਜਨਤਕ ਬੈਠੇ ਸੀ, ਕਈ ਪਰਿਵਾਰ ਸਾਹਿਤ ਫੋਟੋ ਖਿਚਵਾ ਕੇ ਗਏ, ਰਾਤ ਦਾ ਖਾਣਾ ਖਾਧਾ, ਇੱਥੇ ਕਿਹੜਾ ਗੁਪਤ ਬੈਠੇ ਸੀ, ਪਬਲਿਕ ਹਾਲ ਦੇ ਵਿੱਚ ਓਪਨਲੀ ਬੈਠੇ ਸੀ। ਇੱਕ ਚੌਟਾਲੇ ਪਿੰਡ ਤੋਂ ਵੱਡੇ ਲੀਡਰ ਜਿਸ ਨੂੰ ਹਿਟਲਰ ਕਹਿੰਦੇ ਸੀ, ਉਸ ਦਾ ਬੇਟਾ ਹੈ ਜਿਹੜਾ ਕਿ ਅਮਰੀਕਾ ਰਹਿੰਦੇ ਦੋਸਤ ਨਾਲ ਆਇਆ ਸੀ। ਜਨਤਕ ਹਾਲ ਦੇ ਵਿੱਚ ਬੈਠੇ ਆ, ਸ਼ੀਸ਼ਿਆਂ ਦੇ ਕੈਬਨ ਦੇ ਵਿੱਚ ਅਕਾਲੀ ਲੀਡਰ ਬੈਠਾ ਹੈ ਜਿਹੜਾ ਹੱਥ ਮਿਲਾਉਣ ਆਇਆ, ਪਰ ਹਲਕਾ ਇੰਚਾਰਜ ਦੇ ਦਾਰੂ ਨਾਲ ਰੱਜੇ ਹੋਣ ਕਰਕੇ ਪ੍ਰਧਾਨ ਜੀ ਨੇ ਹੱਥ ਮਿਲਾਉਣ ਤੋਂ ਗੁਰੇਜ਼ ਕੀਤਾ, ਪਰ ਉਸਨੇ ਜਿੱਦ ਕੀਤੀ ਤੇ ਹੱਥ ਮਿਲਾਇਆ। ਜਿਹੜੀ ਗੱਲ ਨਹੀਂ ਸੀ ਕਰਨੀ ਚਾਹੁੰਦੇ ਸੀ, ਤੁਹਾਡਾ ਇਹ ਹਲਕਾ ਇੰਚਾਰਜ ਸ਼ਰਾਬੀ ਹਾਲਤ ਵਿੱਚ ਜ਼ਰੂਰ ਫਿਰਦਾ ਸੀ, ਅਸੀਂ ਤਾਂ ਮੀਡੀਆ 'ਚ ਨਸ਼ਰ ਨਹੀਂ ਕੀਤਾ ਸੀ ਕਿਉਂਕਿ ਅਗਲੇ ਦੀ ਨਿੱਜੀ ਜ਼ਿੰਦਗੀ ਹੁੰਦੀ ਹੈ। ਚਲੋ ਕੋਈ ਨਾ, ਅਸੀਂ ਵੀ ਤੁਹਾਡੀ ਜ਼ਿੰਦਗੀ ਦਾ ਅਹਿਮ ਹਿੱਸਾ ਬਣ ਚੁੱਕੇ ਹਾਂ, ਜਿਹੜਾ ਸਾਨੂੰ ਯਾਦ ਰੱਖਦੇ ਹੋ। ਹਲਕਾ ਇੰਚਾਰਜ ਨੂੰ ਫਤਿਹ ਦੀ ਸਾਂਝ ਪਾਉਂਦੇ ਹਾਂ। ਤੁਹਾਨੂੰ ਦੱਸ ਦਈਏ ਕਿ ਗਿਆਨੀ ਹਰਪ੍ਰੀਤ ਸਿੰਘ ਦੀਆਂ ਇਹਨਾਂ ਫੋਟੋਆਂ ਨੂੰ ਵਾਇਰਲ ਕਰਨ ਤੋਂ ਬਾਅਦ ਹੁਣ ਸੁਖਬੀਰ ਧੜੇ ਨੂੰ ਇਹ ਮੂੰਹ ਤੋੜਵਾਂ ਜਵਾਬ ਅਕਾਲੀ ਦਲ ਦੇ ਵੱਲੋਂ, ਜੋ ਨਵਾਂ ਅਕਾਲੀ ਦਲ ਹੈ, ਉਸਨੇ ਦਿੱਤਾ ਤੇ ਇਹ ਕਿਹਾ ਕਿ ਇਹ ਫੋਟੋਆਂ ਅੱਜ ਦੀਆਂ ਨਹੀਂ ਨੇ, ਇਹ ਪੁਰਾਣੀਆਂ ਫੋਟੋਆਂ ਨੇ। ਅਗਰ ਕੋਈ ਗੁਪਤ ਮੀਟਿੰਗ ਕਰਨੀ ਹੁੰਦੀ ਤਾਂ ਉਹ ਓਪਨਲੀ ਨਾ ਬੈਠਦੇ। ਉਹਨਾਂ ਨੇ ਕਿਹਾ ਕਿ ਪੁਰਾਣੀਆਂ ਫੋਟੋਆਂ ਨੂੰ ਤੁਸੀਂ ਅਪਲੋਡ ਕਰਕੇ ਐਦਾਂ ਇਲਜ਼ਾਮ ਨਹੀਂ ਲਗਾ ਸਕਦੇ। ਹੁਣ ਵੇਖਣਾ ਹੋਵੇਗਾ ਕਿ ਇਸ ਪੂਰੇ ਮਾਮਲੇ ਤੇ ਗਿਆਨੀ ਹਰਪ੍ਰੀਤ ਸਿੰਘ ਦੀ ਕੋਈ ਪ੍ਰਤੀਕਿਰਿਆ ਸਾਹਮਣੇ ਆਉਂਦੀ ਹੈ ਜਾਂ ਨਹੀਂ, ਕਿਉਂਕਿ ਨਵੇਂ ਅਕਾਲੀ ਦਲ ਦੇ ਵੱਲੋਂ ਇਹਨਾਂ ਫੋਟੋਆਂ ਨੂੰ ਸਿਰੇ ਤੋਂ ਨਕਾਰ ਦਿੱਤਾ ਗਿਆ ਹੈ।